ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰੱਖੇ। ਹੋਰ ਤੁਸੀਂ ਸਭ ਠੀਕ ਠਾਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਵਿੱਚ ਵਾਹਿਗੁਰੂ, ਰਾਮ ਰਾਮ ਜ਼ਰੂਰ ਲਿਖਿਆ ਕਰੋ। ਰਿਸ਼ਤੇ ਪਰਿਵਾਰ ਦੇ ਨੰਬਰਾਂ ਦੇ ਸਮੇਤ ਹੋਣਗੇ ਜੀ, ਆਪ ਨੋਟ ਕਰ ਲੈਣਾ ਜੀ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਸੰਪਰਕ ਕਰੋ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜਨਮ 23/11/1991 ਦਾ ਹੈ ਜੀ। ਟਾਈਮ 4 AM, ਕੱਦ 5 ਫੁੱਟ 3 ਇੰਚ ਹੈ ਜੀ। ਕਾਸਟ ਖੱਤਰੀ ਹੈ। ਇਹਨਾਂ ਦਾ ਆਪਣਾ ਕਾਰੋਬਾਰ ਹੈ ਜੀ। ਇੱਕ ਸਿਸਟਰ ਕੈਨੇਡਾ ਸੈਟਲ ਹੈ ਜੀ। ਫਾਦਰ ਸ਼ੌਪਕੀਪਰ ਨੇ, ਮਦਰ ਹਾਊਸਵਾਈਫ ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ, BA ਪਾਸ ਹੋਵੇ। ਇਹਨਾਂ ਨੇ ਸਿੰਪਲ ਮੈਰਿਜ ਕਰਨੀ ਹੈ ਜੀ, ਕੋਈ ਡਿਮਾਂਡ ਨਹੀਂ ਹੈ। ਓਨਲੀ ਜਲੰਧਰ, ਲੁਧਿਆਣਾ, ਅੰਮ੍ਰਿਤਸਰ ਵਾਲੇ ਸੰਪਰਕ ਕਰਨ। ਨੋ ਕਾਸਟ ਬਾਰ। ਮੈਰਿਜ ਬਿਊਰੋ ਵਾਲੇ ਮਾਫ ਕਰਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਏਰੀਆ ਫਰੀਦਕੋਟ ਹੈ, ਕੱਦ 5 ਫੁੱਟ 3 ਇੰਚ ਹੈ। ਡੇਟ ਆਫ ਬਰਥ ਹੈ ਜੀ 6/10/1996, ਕਾਸਟ ਮਹਿਰਾ ਸਿੱਖ, ਕੰਮ ਪੰਜਾਬ ਸਰਕਾਰੀ ਨੌਕਰੀ ਗ੍ਰੇਡ B। ਇੱਕ ਭੈਣ ਵਿਆਹੀ ਹੋਈ ਹੈ ਜੀ। ਪੜ੍ਹਾਈ ਬੀਟੈਕ NIT Jalandhar ਤੋਂ ਕੀਤੀ ਇਹਨਾਂ ਨੇ। ਇਹਨਾਂ ਵਾਸਤੇ ਸਰਕਾਰੀ ਨੌਕਰੀ ਕਰਦੀ ਜਾਂ ਚੰਗੀ ਪੜ੍ਹੀ ਲਿਖੀ ਗ੍ਰੈਜੂਏਟ, ਸੋਹਣੀ ਤੇ ਸੁਨੱਖੀ ਲੜਕੀ ਦੀ ਲੋੜ ਹੈ। ਇਸ ਰਿਸ਼ਤੇ ਲਈ ਕੋਈ ਹੋਰ BC category ਜਾਂ ਜਨਰਲ ਵੀ ਆਪਣਾ ਡਾਟਾ ਭੇਜ ਸਕਦੇ ਹਨ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਟਰਮ ਸਿੰਘ, ਏਰੀਆ ਅੰਮ੍ਰਿਤਸਰ ਹੈ ਜੀ, ਕਾਸਟ ਜੱਟ ਸਿੱਖ, ਗੋਤ ਵਿਰਕ, ਕੱਦ 5 ਫੁੱਟ 9 ਇੰਚ ਹੈ, ਜਨਮ 1992 ਦਾ। ਇਹਨਾਂ ਨੇ ਪੜ੍ਹਾਈ ਕੀਤੀ ਹੈ ਜੀ BA, BG, PGDCA, MPHW diploma ਕੀਤਾ ਇਹਨਾਂ ਨੇ। ਕੰਮ ਪ੍ਰਾਈਵੇਟ ਬੈਂਕਰ ਜੋਬ ਕਰਦੇ ਨੇ ਜੀ। ਜ਼ਮੀਨ 3 ਏਕੜ ਹੈ। ਪਿਤਾ ਗਵਰਨਮੈਂਟ ਜੋਬ ਰਿਟਾਇਰਡ ਨੇ, ਐਕਸਪਾਇਰ ਨੇ ਜੀ। ਮਾਤਾ ਘਰੇਲੂ ਹੈ। ਨਿਊਜ਼ੀਲੈਂਡ ਦਾ ਵੀਜ਼ਾ ਲੱਗਿਆ ਹੋਇਆ ਜੀ। ਭਰਾ ਇੱਕ ਨਿਊਜ਼ੀਲੈਂਡ ਹੈ, PR ਹੈ ਸਾਰੀ ਫੈਮਿਲੀ ਦੇ ਨਾਲ। ਇੱਕ ਭੈਣ ਮੈਰਿਡ ਹੈ ਜੀ, ਗਵਰਨਮੈਂਟ ਜੋਬ ਹੈ ਉਹਨਾਂ ਦੀ। ਇਹਨਾਂ ਨੂੰ ਲੋੜ ਹੈ ਜੀ ਪੜ੍ਹੀ ਲਿਖੀ, ਬਾਹਰ ਜਾਣ ਦੀ ਚਾਹਵਾਨ ਲੜਕੀ, ਮੈਡੀਕਲ ਲਾਈਨ ਵਾਲੇ ਨੂੰ ਪਹਿਲ ਦਿੰਦੇ ਹਨ ਜੀ। ਕੱਦ 5 ਫੁੱਟ 4 ਇੰਚ ਤੱਕ ਹੋਵੇ ਘੱਟੋ ਘੱਟ। ਪਹਿਲਾਂ ਤੋਂ ਬਾਹਰ ਵਾਲੇ ਵੀ ਸੰਪਰਕ ਕਰ ਸਕਦੇ ਹਨ ਜੀ। ਟੈਲੀਫੋਨ ਨੰਬਰ ਦਿੱਤੇ ਗਏ ਹਨ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਵਿਆਹ ਦਾ ਸਾਰਾ ਖਰਚ ਲੜਕੇ ਵੱਲੋਂ ਕੀਤਾ ਜਾਏਗਾ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 1995 ਦਾ, ਕਾਸਟ ਜੱਟ ਸਿੱਖ ਹੈ ਜੀ, ਏਰੀਆ ਫਰੀਦਕੋਟ, ਕੱਦ 5 ਫੁੱਟ 2.5 ਇੰਚ ਹੈ ਜੀ। ਪੜ੍ਹਾਈ ਇਹਨਾਂ ਨੇ BSc, MSc, BEd ਕੀਤੀ ਹੈ ਜੀ।
ਹੁਣ ਲੈਕਚਰਰ ਕੈਡਰ ਐਗਜ਼ਾਮ ਪ੍ਰੈਪਰੇਸ਼ਨ ਕਰ ਰਹੇ ਨੇ ਜੀ। ਪ੍ਰਾਈਵੇਟ ਟੀਚਰ ਦੀ ਜੋਬ ਕਰ ਰਹੇ ਨੇ। ਮੁੰਡਾ ਗਵਰਨਮੈਂਟ ਜਾਂ ਪ੍ਰਾਈਵੇਟ ਜੋਬ ਜਾਂ ਫਿਰ ਕੋਈ ਵਧੀਆ ਬਿਜ਼ਨਸ ਕਰਦਾ ਹੋਵੇ ਜੀ, ਨਸ਼ਾ ਰਹਿਤ ਹੋਵੇ, ਸੋਹਣਾ ਅਤੇ ਵੈਲ ਐਜੂਕੇਟਿਡ ਹੋਵੇ। ਜ਼ਮੀਨ ਉਸਦੇ ਕੋਲ 8 ਤੋਂ 10 ਏਕੜ ਹੋਵੇ। ਓਨਲੀ ਜੱਟ ਸਿੱਖ ਹੀ ਸੰਪਰਕ ਕਰਨ, ਨੇੜੇ ਦੇ ਏਰੀਆ ਵਾਲੇ ਹੀ ਸੰਪਰਕ ਕਰਨ ਜੀ। WhatsApp number ਦਿੱਤਾ ਗਿਆ ਹੈ ਜੀ, ਆਪ ਇਹਨਾਂ ਨੂੰ ਸਿਰਫ WhatsApp ਕਾਲ ਹੀ ਕਰਨਾ। ਰਿਸ਼ਤਾ ਨੋਟ ਕਰੋ ਜੀ, ਬੇਟੀ ਦਾ ਹੈ ਜੀ। ਰਾਧਾ ਸੁਆਮੀ ਅਰੋੜਾ ਕਾਸਟ ਹੈ ਜੀ ਇਹਨਾਂ ਦੀ, ਸਮਾਰਟ ਗਰਲ ਹੈ। ਸ਼ਾਰਟ ਟਰਮ ਡਿਵੋਰਸ ਹੋਇਆ ਪਿਆ ਜੀ ਇਹਨਾਂ ਦਾ, ਕੋਈ ਬੱਚਾ ਨਹੀਂ ਹੈ ਜੀ ਇਹਨਾਂ ਦਾ। ਬੋਰਨ ਹੈਗਾ ਜੀ 1987 ਦਾ। ਹਾਈਟ 5 ਫੁੱਟ 4 ਇੰਚ ਹੈ ਜੀ। ਕੁਆਲੀਫਿਕੇਸ਼ਨ BSc IT ਕੀਤੀ ਹੋਈ ਜੀ ਇਹਨਾਂ ਨੇ। ਏਰੀਆ ਲੁਧਿਆਣਾ ਹੈ। ਸਿਬਲਿੰਗ ਇੱਕ ਬ੍ਰਦਰ ਹੈ ਜੀ, ਮੈਰਿਡ ਹੈ। ਬ੍ਰਦਰ ਦਾ ਕੰਮ ਹੈ ਜੀ private job in hosiery. Mother housewife ਨੇ ਜੀ। ਫਾਦਰ ਬਿਜ਼ਨਸਮੈਨ ਨੇ। ਇਹਨਾਂ ਨੂੰ ਜ਼ਰੂਰਤ ਹੈ ਜੀ vegetarian handsome boy from Punjab only. SC caste, marriage bureau ਤੇ ਫੋਰਨਰਸ ਕਾਲ ਨਾ ਕਰਨ ਜੀ ਇਹਨਾਂ ਨੂੰ। ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਮਨੀਲਾ ਜੰਮਪਲ, ਕੱਦ 5 ਫੁੱਟ 10 ਇੰਚ ਹੈ, ਉਮਰ 17/10/2004 ਹੈ। ਪੜ੍ਹਾਈ ਇਹਨਾਂ ਨੇ ਕੀਤੀ ਹੈ ਜੀ ਬਿਜ਼ਨਸ ਮਾਰਕੀਟਿੰਗ, ਤੀਜੇ ਸਾਲ ਡਿਗਰੀ ਕਰ ਰਿਹਾ ਹੈ। ਮਨੀਲਾ ਵਿੱਚ ਆਪਣੀ ਫਾਈਨੈਂਸ ਕੰਪਨੀ ਹੈ, ਉਹਦੇ ਵਿੱਚ ਬੇਟਾ ਅਤੇ ਮੰਮੀ ਡੈਡੀ ਕੰਮ ਕਰਦੇ ਨੇ ਜੀ। ਆਪਣਾ ਕੰਮ ਹੈ ਇਹਨਾਂ ਦਾ। ਜ਼ਮੀਨ 7 ਕਿੱਲੇ ਹੈ, ਏਰੀਆ ਮੋਗਾ ਹੈ, ਘਰ ਸ਼ਹਿਰ ਵਿੱਚ ਹੈ। ਲੜਕੀ ਦੀ ਭੈਣ, ਦਾਦਾ ਦਾਦੀ, ਭੂਆ, ਸਾਰੀ ਫੈਮਿਲੀ ਕੈਨੇਡਾ 'ਚ ਵੈਲ ਸੈਟਲਡ ਹੈ, ਸਰੀ BC ਵਿੱਚ। ਲੜਕੇ ਨੇ ਵੀ ਕੈਨੇਡਾ ਆ ਜਾਣਾ ਹੈ। ਇਹਨਾਂ ਨੂੰ ਲੜਕੀ ਕੈਨੇਡਾ PR ਚਾਹੀਦੀ ਹੈ ਜੀ। BC area ਨੂੰ ਪਹਿਲ ਦਿੱਤੀ ਜਾਏਗੀ। ਕੁੜੀ ਦੀ ਹਾਈਟ 5 ਫੁੱਟ 6 ਇੰਚ ਤੱਕ ਹੋਵੇ, ਉਮਰ 20 ਤੋਂ 22 ਸਾਲ ਤੱਕ ਹੋਵੇ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਜੱਟ ਸਿੱਖ ਪੰਕੂ, ਯੂਰਪ PR, ਜਨਮ 1992 ਦਾ, ਕੱਦ 6 ਫੁੱਟ ਹੈ, ਪੜ੍ਹਾਈ BA ਕੀਤੀ ਇਹਨਾਂ ਨੇ। ਦੋ ਭਰਾ ਨੇ ਜੀ, ਦੋਵੇਂ ਭਰਾ ਬੈਲਜੀਅਮ 'ਚ ਆਪਣਾ ਬਿਜ਼ਨਸ ਹੈ ਇਹਨਾਂ ਦਾ। ਪਿਤਾ ਆਰਮੀ 'ਚੋਂ ਰਿਟਾਇਰ ਨੇ, ਸੂਬੇਦਾਰ ਮੇਜਰ। ਮਾਤਾ ਹਾਊਸਵਾਈਫ ਨੇ। ਜ਼ਮੀਨ 3 ਕਿੱਲੇ ਹੈ ਜੀ, ਕਮਰਸ਼ੀਅਲ ਪ੍ਰਾਪਰਟੀ ਹੈ, ਰੈਂਟ ਇਨਕਮ 90,000 ਰੁਪਇਆ ਪਰ ਮਹੀਨਾ। ਭੈਣ ਆਸਟ੍ਰੇਲੀਆ ਵਿੱਚ ਹੈ ਜੀ। ਇਹਨਾਂ ਨੂੰ ਪੜ੍ਹੀ ਲਿਖੀ ਸੋਹਣੀ ਲੜਕੀ ਦੀ ਲੋੜ ਹੈ। ਯੂਰਪ ਵਾਲੇ ਵੀ ਸੰਪਰਕ ਕਰਨ, ਏਰੀਆ ਲੁਧਿਆਣਾ ਹੈ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਜੱਟ ਸਿੱਖ, ਜਨਮ 23/7/1994 ਦਾ, ਗੋਤ ਭੁੱਲਰ, ਹਾਈਟ 6 ਫੁੱਟ ਹੈ ਜੀ, ਪੜ੍ਹਾਈ BA ਕੀਤੀ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ, ਇੱਕ ਪਲਾਟ ਹੈ। ਭਰਾ ਪੰਜਾਬ ਪੁਲਿਸ ਵਿੱਚ ਹੈ ਜੀ। ਦੋਨਾਂ ਭਰਾਵਾਂ ਕੋਲ 12 ਏਕੜ ਜ਼ਮੀਨ ਹੈ। ਇਹਨਾਂ ਨੂੰ ਕੁੜੀ ਸਿੰਪਲ ਚਾਹੀਦੀ ਹੈ, ਘਰੇਲੂ ਘਰੇਲੂ ਚਾਹੀਦੀ ਹੈ। ਡਿਮਾਂਡ ਕੋਈ ਨਹੀਂ ਹੈ ਜੀ। ਏਰੀਆ ਫਾਜ਼ਿਲਕਾ।
ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜਨਮ 1995 ਦਾ ਹੈ, BDS study ਕੀਤੀ ਜੀ ਇਹਨਾਂ ਨੇ, ਵਰਕ ਪਰਮਿਟ ਹੈ ਜੀ ਕੈਨੇਡਾ ਵਿੱਚ। Father captain retired in army ਵਿੱਚ ਜੀ, ਕਾਸਟ ਜੱਟ ਸਿੱਖ ਹੈ, ਅੰਮ੍ਰਿਤਧਾਰੀ ਲੜਕੀ ਹੈ। ਡਿਮਾਂਡ ਇਹਨਾਂ ਦੀ ਹੈ ਜੀ ਕਿ ਵੈਲ ਸੈਟਲਡ ਡਾਕਟਰ ਹੋਵੇ, ਆਪਣਾ ਕਲੀਨਿਕ ਕੈਨੇਡਾ ਵਿੱਚ ਹੋਵੇ ਜੀ, ਚੰਗੀ ਜ਼ਮੀਨ ਹੋਵੇ, ਲੜਕਾ ਪੱਗ ਬੰਨ੍ਹਦਾ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ। ਇਹਨਾਂ ਨੂੰ ਉਹੀ ਸੰਪਰਕ ਕਰਨ ਜੋ ਉਸ ਦੇ ਬ੍ਰਦਰ ਨੂੰ ਰਿਸ਼ਤਾ ਕਰਵਾ ਸਕਣ ਜੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ ਹੰਸ, ਡੇਟ ਆਫ ਬਰਥ ਹੈ ਜੀ 1 ਦਸੰਬਰ 2006, ਵਿਲੇਜ ਹੈ ਜੀ ਬੂਰਾ ਗੁੱਜਾ, ਕਾਸਟ ਮਜ਼੍ਹਬੀ ਸਿੱਖ ਹੈ ਜੀ। ਦੋ ਬ੍ਰਦਰ ਨੇ ਜੀ, ਇੱਕ ਸਟੱਡੀ ਕਰ ਰਿਹਾ ਹੈ। ਕੁਆਲੀਫਿਕੇਸ਼ਨ ਹੈ ਜੀ ਕੰਪਿਊਟਰ ਕੋਰਸ ਕੀਤਾ ਹੈ ਜੀ। ਇਹਨਾਂ ਨੂੰ ਲੜਕਾ ਚਾਹੀਦਾ ਜੀ ਨਾਨ ਡਰਿੰਕਰ, ਨਾਨ ਸਮੋਕਰ, ਮੁੰਡਾ ਟਰਬਨ ਵੀਅਰ ਨਾ ਹੋਵੇ ਜੀ, ਕਟਿੰਗ ਵਾਲਾ ਹੋਵੇ, ਮੁੰਡੇ ਦਾ ਨੇਚਰ ਵਧੀਆ ਹੋਵੇ, ਨਾਈਸ ਹੋਵੇ, ਜ਼ਮੀਨ ਉਹਦੇ ਕੋਲ 7 ਕਿੱਲੇ ਹੋਵੇ। ਇਹਨਾਂ ਨੂੰ ਡਿਵੋਰਸ ਤੇ ਐਮਬੀ ਵਾਲੇ ਫੋਨ ਨਾ ਕਰਨ ਜੀ, ਜੱਟ ਸਿੱਖ ਫੈਮਿਲੀ ਫੋਨ ਨਾ ਕਰਨ, ਸਿਰਫ ਮਜ਼੍ਹਬੀ ਸਿੱਖ ਫੈਮਿਲੀ ਵਾਲੇ ਹੀ ਫੋਨ ਕਰਨ ਜੀ। ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਮਦਰ ਹਾਊਸਵਾਈਫ ਹੈ ਜੀ, ਡਿਸਟ੍ਰਿਕਟ ਮੁਕਤਸਰ ਸਾਹਿਬ। ਲੜਕਾ ਕੰਪਿਊਟਰ ਦਾ ਕੰਮ ਕਰਦਾ ਹੋਵੇ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਡੇਟ ਆਫ ਬਰਥ ਹੈ ਜੀ 16/10/1994, ਕਾਸਟ ਖੱਤਰੀ ਹੈ ਜੀ, ਸੋਢੀ। ਪੜ੍ਹਾਈ ਇਹਨਾਂ ਨੇ ਬੀਟੈਕ ਕੀਤੀ ਹੈ ਜੀ, IT ਕੀਤੀ ਹੈ। ਕੰਮ ਕਰਦੇ ਨੇ ਜੀ ਫਾਊਂਡਰ ਆਫ ਔਰਨਾਮੈਟਿਕਸ IT company Mohali ਵਿੱਚ। ਫਾਦਰ ਬਿਜ਼ਨਸਮੈਨ ਨੇ, ਫਾਰਮਰ, ਲੈਂਡ ਇਹਨਾਂ ਕੋਲ 35 ਏਕੜ ਹੈ। ਮਦਰ ਹਾਊਸਵਾਈਫ ਹੈ ਜੀ, ਹਾਈਟ 5 ਫੁੱਟ 7 ਇੰਚ ਹੈ। ਸਿਸਟਰ ਤਿੰਨ ਨੇ, ਐਲਡਰ ਸਿਸਟਰ ਮੈਰਿਡ ਹੈ ਜੀ, ਬ੍ਰਦਰ ਇੱਕ ਐਲਡਰ ਬ੍ਰਦਰ ਮੈਰਿਡ ਹੈ ਜੀ। ਏਰੀਆ ਇਹਨਾਂ ਦਾ ਖਰੜ ਹੈ। ਸਿਰਫ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਲੀਵ ਕਰਦੇ ਨੇ ਜੀ। ਸੰਪਰਕ ਸਿੱਖ family, Arora family and general caste only. Beautiful, well educated ਲੜਕੀ ਚਾਹੀਦੀ ਜੀ ਇਹਨਾਂ ਨੂੰ, working in IT sector, government job. ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਵਿਲੇਜ ਨਿਆਮੀਆਂ, ਡਿਸਟ੍ਰਿਕਟ ਮੋਹਾਲੀ। ਬੇਟਾ ਮੈਟ੍ਰਿਕ ਪਾਸ ਹੈ ਜੀ, ਕਾਸਟ ਰਾਮਦਾਸੀ ਸਿੱਖ ਹੈ, ਬਰਥ 1997 ਦਾ। ਜੌਬ ਕਰਦੇ ਨੇ ਜੀ ਸਵਰਾਜ ਫੈਕਟਰੀ ਵਿੱਚ 7 ਸਾਲ ਤੋਂ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਲੜਕੀ ਇਹਨਾਂ ਨੂੰ ਘਰ ਸੰਭਾਲਣ ਵਾਲੀ ਚਾਹੀਦੀ ਹੈ ਜੀ, ਚਾਹੇ ਗਰੀਬ ਘਰ ਦੀ ਹੋਵੇ। ਨੰਬਰ ਦਿੱਤੇ ਗਏ ਹਨ ਜੀ, ਆਪ ਵਧੇਰੇ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਏਰੀਆ ਤਰਨਤਾਰਨ ਸਾਹਿਬ ਹੈ ਜੀ। ਡੇਟ ਆਫ ਬਰਥ 1998 ਹੈ। ਪੜ੍ਹਾਈ ਇਹਨਾਂ ਨੇ ਮਾਸਟਰ ਇਨ ਅਕਾਊਂਟਿੰਗ ਵਿੱਚ ਕੀਤੀ ਹੈ ਜੀ। ਇੱਕ ਸਿਸਟਰ ਹੈ, ਮੈਰਿਡ ਹੈ। ਕਾਸਟ ਜੱਟ ਹੈ ਜੀ, ਭੁੱਲਰ। ਹਾਈਟ 6 ਫੀਟ ਹੈ ਜੀ। Currently living in Australia. ਬੇਟੇ ਦੀ PR file ਲੱਗੀ ਹੋਈ ਹੈ ਜੀ, ਜਲਦੀ ਹੀ ਮਿਲ ਜਾਏਗੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ beautiful, tall, educated girl from Jatt Sikh family with similar family background. ਕੁੜੀ ਦੀ ਉਮਰ 20 ਤੋਂ 25 ਸਾਲ ਤੱਕ ਹੋਵੇ ਜੀ, ਹਾਈਟ 5 ਫੁੱਟ 6 ਇੰਚ ਤੋਂ ਘੱਟ ਨਾ ਹੋਵੇ, ਵਧੀਆ ਪਰਿਵਾਰ ਹੋਵੇ ਜੀ।
ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੈਨੇਡਾ PR, ਜਨਮ 2000 ਦਾ ਜੀ। ਸਟੱਡੀ ਪਲੱਸ 2 ਨਾਨ ਮੈਡੀਕਲ ਇੰਡੀਆ ਤੋਂ ਕੀਤੀ ਜੀ। ਕੈਨੇਡਾ ਵਿੱਚ ਹੈਲਥ ਕੇਅਰ ਡਿਪਲੋਮਾ ਕੀਤੀ ਹੈ ਜੀ ਇਹਨਾਂ ਨੇ। ਹਾਈਟ 5 ਫੁੱਟ 6 ਇੰਚ ਹੈ। ਕਾਸਟ ਜੱਟ ਸਿੱਖ। ਇੱਕ ਭਰਾ ਇੰਡੀਆ ਵਿੱਚ ਜੋਬ ਕਰਦਾ ਹੈ ਜੀ। ਕੁੜੀ ਕੈਨੇਡਾ ਵਿੱਚ ਹੈਲਥ ਕੇਅਰ ਦੀ ਜੋਬ ਕਰਦੀ ਹੈ। ਏਰੀਆ ਮੋਗਾ ਹੈ ਜੀ ਇਹਨਾਂ ਦਾ। ਰਿਸ਼ਤੇ ਲਈ ਉਹੀ ਸੰਪਰਕ ਕਰਨ ਜੀ ਜੋ ਭਰਾ ਨੂੰ ਰਿਸ਼ਤਾ ਕਰਵਾ ਸਕਣ। ਮੈਰਿਜ ਬਿਊਰੋ ਵਾਲੇ ਮਾਫ ਕਰਨ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ। ਇਹਨਾਂ ਦਾ ਡਿਵੋਰਸ ਹੋ ਚੁੱਕਾ ਹੈ ਜੀ। ਲੜਕੀ ਜਰਮਨ ਵਿੱਚ ਪੱਕੀ ਹੈ। ਇਹਨਾਂ ਨੂੰ ਲੜਕਾ ਜਰਮਨ ਵਿੱਚ ਹੀ ਚਾਹੀਦਾ ਹੈ ਜੀ। ਲੜਕੀ ਦੀ ਉਮਰ 42 ਸਾਲ ਹੈ। ਲੜਕੀ SC ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਇਹਨਾਂ ਦੇ ਜੀ 31 ਸਾਲ ਦੇ ਨੇ। ਗੌਰਮੈਂਟ ਜੋਬ ਹੈ ਜੀ ਇਹਨਾਂ ਦੀ। ਕੱਦ 6 ਫੁੱਟ ਹੈ। ਫੈਮਿਲੀ ਵਿੱਚ ਮੋਮ ਨੇ, ਡੈਡ ਨੇ, ਸਿਸਟਰ ਮੈਰਿਡ ਹੈ ਜੀ। ਏਰੀਆ ਬਠਿੰਡਾ ਹੈ ਇਹਨਾਂ ਦਾ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਕਾਸਟ ਰਾਮਗੜ੍ਹੀਆ ਸਿੱਖ ਹੈ ਜੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ ਹੈ ਜੀ, ਨਿਊਜ਼ੀਲੈਂਡ PR, ਜਨਮ 1992 ਦਾ ਹੈ ਜੀ। ਕੱਦ 5 ਫੁੱਟ 3 ਇੰਚ ਹੈ। ਲੜਕੀ ਅਨਮੈਰਿਡ ਹੈ। ਸਟੱਡੀ ਇਹਨਾਂ ਨੇ ਪਲੱਸ 2 ਕੀਤੀ ਹੈ ਜੀ ਨਾਨ ਮੈਡੀਕਲ ਵਿੱਚ। ਲਾਅ ਦੀ ਡਿਗਰੀ ਨਿਊਜ਼ੀਲੈਂਡ ਤੋਂ ਕੀਤੀ ਹੋਈ ਹੈ ਜੀ। ਤਿੰਨ ਭਰਾ ਨੇ ਜੀ। ਏਰੀਆ ਇਹਨਾਂ ਦਾ ਦੁਆਬਾ ਹੈ। ਮੰਗ ਸਿਰਫ ਇਹਨਾਂ ਨੂੰ ਇਹ ਹੈ ਕਿ ਖਾਨਦਾਨੀ ਅਤੇ ਵੈਸ਼ਨੋ ਪਰਿਵਾਰ ਹੋਵੇ। ਲੜਕੇ ਦੀ ਉਮਰ 27 ਤੋਂ 32 ਸਾਲ ਤੱਕ ਹੋਵੇ। ਲੜਕਾ ਸੋਹਣਾ ਅਤੇ ਸਮਾਰਟ ਹੋਵੇ। ਸਿਰਫ ਜੱਟ ਸਿੱਖ ਹੀ ਸੰਪਰਕ ਕਰਨ। ਮੈਰਿਜ ਬਿਊਰੋ ਵਾਲੇ ਤੇ ਤਲਾਕਸ਼ੁਦਾ ਫੋਨ ਨਾ ਕਰਨ ਜੀ। ਨਿਊਜ਼ੀਲੈਂਡ ਨੂੰ ਪਹਿਲ ਹੈ ਜੀ। ਕੈਨੇਡਾ, ਆਸਟ੍ਰੇਲੀਆ, USA ਵੀ ਵਿਚਾਰ ਅਧੀਨ ਨੇ ਜੀ। ਮੁੰਡਾ ਐਜੂਕੇਟਿਡ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।